ਸੇਲ ਲਾਉਣੇ ਇੱਥੇ ਲਾਈ ਜੀ।
ਐਤਕੀ ਲਾਈ ਨਹੀਂ ਜੀ।
ਐਤਕੀ ਆਪਾਂ ਸੇਲ ਨਹੀਂ ਲਾਉਣੀ।
20 ਦਿਨ ਰਹਿ ਗਈ ਉਹ।
ਐਤਕੀ ਆਪਾਂ ਹੋਲਸੇਲ ਦਾ ਮੇਲਾ ਕਰਨਾਗਾ।
ਹੋਲਸੇਲ ਦਾ ਮੇਲਾ ਜੀ?
ਹੋਲਸੇਲ ਦਾ ਕਰੀ ਜਾਂਦੇ ਆਪਾਂ।
ਹਾਂ, ਹੱਲਾ ਬੋਲ ਧਮਾਕਾ ਹੋਲਸੇਲ।
ਮਤਲਬ ਹੋਲਸੇਲ ਦੇ ਉੱਤੇ ਉੱਤੇ ਹੋਲਸੇਲ।
ਜਿਹੜਾ ਹੋਲਸੇਲ ਕਰਦੇ ਆ ਕਰਦੇ ਹੀ ਆ।
ਠੀਕ ਹੈ ਜੀ।
20 ਦਿਨਾਂ ਵਾਸਤੇ ਸਾਰੇ ਦੁਕਾਨਦਾਰ ਭੈਣ ਭਰਾਵਾਂ ਨੂੰ ਖੁੱਲੇ ਸੱਦੇ ਆ। 20 ਦਿਨਾਂ 'ਚ ਅਸੀਂ ਸਾਰਾ ਮਾਲ ਖਾਲੀ ਕਰਨਾਗਾ।
ਠੀਕ ਹੈ ਜੀ।
ਠੀਕ ਹੈ ਜੀ।
ਖਾਲੀ ਕਰਨਾ ਮਤਲਬ ਕੀ ਆ ਵੀ ਮੂਹਰੇ ਵਿਆਹ ਸ਼ਾਦੀ ਸੀਜ਼ਨ ਸ਼ੁਰੂ ਹੋਣਾਗਾ, ਕਢਾਈਆਂ ਭਰਨੀਆਂ, ਜਿੰਨਾ ਅੰਦਰ ਪ੍ਰਿੰਟ ਮਾਲ ਪਿਆਗਾ
ਹਾਂਜੀ।
ਠੀਕ ਹੈ।
ਫ੍ਰੀ ਦੇ ਭਾਅ ਤੇ ਚੁਕਾ ਦੇਣਾ।
ਠੀਕ ਹੈ ਜੀ।
ਪੱਕੀ ਗੱਲ ਹੈ ਜੀ।
ਮੈਂ ਕਹਿੰਦਾ ਦੇਖੀ ਚੱਲੋ, ਵੀਡੀਓ ਐਂਡ ਤੱਕ ਦੇਖਿਓ, ਸ਼ਾਇਦ ਥੋੜੀ ਵੱਡੀ ਹੋ ਜੇ ਪਰ ਸਾਰੀ ਦੇਖਿਓ। ਸਾਰੇ ਬੁਟੀਕ ਵਾਲਿਆਂ ਨੂੰ, ਸਾਰੇ ਦੁਕਾਨਦਾਰ ਭੈਣ ਭਰਾਵਾਂ ਨੂੰ ਖੁੱਲੇ ਸੱਦੇ ਆ।
ਅੱਛਾ ਜੀ।
ਅੱਜ ਤੋਂ ਲੈ ਕੇ ਰੱਖੜੀ ਤੱਕ ਜਿੰਨਾ ਸਾਡੇ ਕੋਲ ਅੰਦਰ ਪ੍ਰਿੰਟ ਮਾਲ ਪਿਆਗਾ 20 ਦਿਨਾਂ 'ਚ ਸਾਰਾ ਖਾਲੀ ਕਰਨਾਗਾ ਔਰ ਰੇਟ ਇਹ ਜੇ ਸਵਾਦ ਆਜੂ। ਲੈ ਵੀ ਚੱਕ ਚੌਂਕੀ ਆਉਣ ਦੇ ਮਾਲ ਲੈ ਲਿਓ ਮੈਡਮਾਂ, ਮੁੰਡੇ ਤਿਆਰ ਹੋ ਜਾਓ, ਦਿਖਾਓ ਮੈਡਮਾਂ ਕੱਲੀ ਕੱਲੀ।
ਪਹਿਲਾਂ ਦਿਖਾਉਣੀ ਹੈ ਕੈਮਰਿਕ ਕਾਟਨ ਜੀ।
ਕੀ ਰੇਟ ਵੇਚਦੇ ਆਪਾਂ ਇਹ?
ਇਹ ਆਪਾਂ ਵੇਚਦੇ ਹਾਂ 425 ਰੁਪਏ 'ਚ ਜੀ ਹੋਲਸੇਲ ਰੇਟ।
425 ਰੁਪਏ ਚ ਓਮ ਬ੍ਰਾਂਡ ਦੀ ਆ।
ਹਾਂਜੀ।
ਓਮ ਬ੍ਰਾਂਡ ਦੀ ਹੈ ਜੀ।
ਓਮ ਦੀ ਕੈਮਰਿਕ ਕਾਟਨ 425 ਵਾਲੀ। ਸਾਰੇ ਦੁਕਾਨਦਾਰ ਭੈਣ ਭਰਾਵਾਂ ਨੂੰ ਖੁੱਲੇ ਸੱਦੇ ਆ, ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਸਿੰਗਲ ਸੂਟ ਮਿਲੂਗਾ 350 ਰੁਪਏ ਦਾ।
350 ਦਾ ਜੀ।
ਹਾਂ, ਜਿਹੜੇ ਵੀ ਦੁਕਾਨਦਾਰ ਲੈਣਗੇ ਪੰਜ ਸੂਟ 325 ਰੁਪਏ ਦੇ ਹਿਸਾਬ ਨਾਲ।
25,
325 ਦੇ ਹਿਸਾਬ ਨਾਲ ਜੀ।
ਜਿਹੜੇ ਦੁਕਾਨਦਾਰ 10 ਸੂਟ ਲੈਣਗੇ 3000 ਦੇ 10, 300 ਰੁਪਏ ਚ।
325 ਜੀ। ਆ ਕੀ ਆ ਕੀ ਬੋਲੀ ਜਾਂਦੇ ਹੋ?
ਕੈਮਰਿਕ ਕੈਮਰਿਕ ਆਉਣ ਦੇ ਡਿਜ਼ਾਈਨ।
ਆ ਕੀ ਕਰੀ ਜਾਂਦੇ ਹੋ ਜੀ 300 ਦਾ ਨਹੀਂ ਜੀ।
ਅਸੀਂ ਕਰਦੇ ਹਾਂ ਹੱਲਾ ਬੋਲ ਧਮਾਕਾ ਹੋਲਸੇਲ। ਲੈ ਜਾਓ ਡਿਜ਼ਾਈਨ ਦਿਖਾ ਦੇ ਮਾੜਾ ਜੇ।
ਤਿੰਨ ਤਿੰਨ ਸੌ 'ਚ ਜੀ 10 ਪੀਸ।
3-300 ਚ ਕੈਮਰਿਕ ਆ, ਕੈਮਰਿਕ ਸੋਹਣਿਆ, ਕੈਮਰਿਕ ਕੈਮਰਿਕ ਦੇਣੀ ਆ ਆਪਾਂ, ਕੋਈ ਗੰਦ ਕੂੜਾ ਨਹੀਂ ਵੇਚਣਾ।
ਕੈਮਰੇ ਕੀ ਜੀ?
ਲਓ ਜੀ ਡਿਜ਼ਾਈਨ ਚੈੱਕ ਕਰ ਲਓ, ਓਮ ਬ੍ਰਾਂਡ ਦੀ ਕੈਮਰਿਕ ਆ 300 ਰੁਪਏ ਚ, 3000 ਦੇ 10 ਸੂਟ ਚੁਕਾ ਦੇਣੇ ਆ, ਲੈ ਜਾਓ ਚੱਕ ਕੇ।
ਆ ਵੀ ਡੇਣ ਵਿੱਚ ਹੀ ਜੀ।
ਮੈਂ ਕਹਿਣਾ ਸਾਰੇ ਡਿਜ਼ਾਈਨ ਵਿੱਚ ਹੀ ਦੇਵਾਂਗੇ, ਬ੍ਰਾਂਡਡ ਮਾਲ ਦੇਵਾਂਗੇ, ਸਾਰੇ ਪੰਜਾਬ ਦਾ ਦੇਵਾਂਗੇ ਚੈਲੰਜ।
ਇਹਦਾ ਮਾਲ ਹੀ ਬਹੁਤ ਘੈਂਟ ਆ ਜੀ ਆਪਣੇ ਕੋਲੇ।
ਪਟਾਕੇ ਪਾਉਣੇ ਆ ਪਟਾਕੇ, ਆਉਣ ਦੇ ਲਈ ਅੜਮ, ਆਉਣ ਦੇ, ਆਉਣ ਦੇ।
ਲੈ ਲਓ ਜੀ, ਏਕੇ ਟੈਕਸ ਦੀ।
ਏਕੇ ਟੈਕਸ ਦੀ ਪੈਰਸ ਬਿਊਟੀ
BMW
ਆਉਣ ਦੇ, ਇਹਨੂੰ ਚੱਕ ਵਾਲਾ ਪਾਸੇ ਕਰ ਦੇ।
BMW ਜੀ।
ਲਓ ਜੀ ਏਕੇ ਟੈਕਸ ਦੀ BMW single piece 400 ਦਾ,
400 ਦਾ ਜੀ।
400 ਦਾ ਹੀ ਸਿੰਗਲ ਜੀ।
ਠੀਕ ਹੈ ਜੀ। ਹਾਂ, ਜਿਹੜੇ ਕੋਈ 5 ਪੀਸ ਲੈਣਗੇ 375,
ਕੈਮਰਿਕ ਹੈ ਜੀ ਏਕੇ ਦੀ।
ਬਾਜ਼ਾਰ ਚ ਇਹ 500 ਦਾ ਵਿਕਦਾ।
375।
ਜਿਹੜੇ ਵੀ 5 ਪੀਸ ਲੈਣਗੇ 375, ਤੇ ਜਿਹੜੇ ਭੈਣ ਭਰਾ 10 ਪੀਸ ਲੈਣਗੇ 365। ਲੈ ਬਈ
365 ਜੀ।
ਆਹ ਕੀ ਕਰਤਾ ਜੀ?
ਆ ਤਾਂ ਕਮਾਲ ਹੀ ਕਰਤੀ ਜੀ।
365 ਏਕੇ ਟੈਕਸ ਦੀ BMW 365।
365 ਜੀ।
ਦਿਖਾ ਮੋਹਰਾਂ ਕਿੱਥੇ ਦੀਆਂ, ਮੋਹਰਾਂ ਆਉਣ ਦੇ ਮੋਹਰਾਂ।
ਆ ਪਈ ਜੀ।
ਆ ਲੈ ਚੱਕ ਮੰਥਾਨ। ਏਕੇ ਟੈਕਸ, ਏਕੇ ਟੈਕਸ ਦੀ ਕੈਮਰਿਕ 10 ਸੂਟ 365 ਰੁਪਏ ਹਿਸਾਬ ਨਾਲ।
ਆ ਕੀ ਕਰਨ ਲੱਗੇ ਹੋ ਜੀ?
ਆਉਣ ਦੇ ਭਾਈ, ਸਾਰੇ ਪੰਜਾਬ ਦਾ ਚੈਲੰਜ ਆ, ਚੈਲੰਜ ਦਿਖਾ ਰਹੇ ਹਨ। ਆਉਣ ਦੇ ਪੈਰਸ ਬੂਟੀ ਲਿਆਉਣ ਦੇ, ਪੈਰਸ ਬੂਟੀ ਚੈਲੰਜ ਆ, ਬਸ ਮਾਲ ਖਾਲੀ ਕਰਨਾਗਾ, ਨਿਬੇੜ ਦੇਣੀ ਗੱਲ। ਏਕੇ ਟੈਕਸ ਦੀ ਪੈਰਸ ਬਿਊਟੀ, ਗਿੱਠ ਗਿੱਠ ਦੇ ਮੋਹਰ, ਜਿਹੜੇ 5 ਪੀਸ ਲੈਣਗੇ 275, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੇ ਦੁਕਾਨਦਾਰ ਲੈਣਗੇ 10 ਪੀਸ, ਚੈਲੰਜ ਕਰਦਾ 265 ਰੁਪਏ ਦੇ ਵਿੱਚ।
265 265 ਜੀ।
265 ਜੀ।
265, ਏਕੇ ਟੈਕਸ ਦੀ ਪੈਰਸ ਬਿਊਟੀ।
ਆਹ ਤਾਂ ਕਮਾਲ ਕਰੀ ਜਾਂਦੇ ਹੋ ਜੀ।
ਲਓ ਜੀ, 10 ਪੀਸ 265।
ਅੱਜ ਕੀ ਖਾ ਕੇ ਆਇਆ ਯਾਰ?
ਕੀ ਹੋ ਗਿਆ ਜੀ ਅੱਜ? ਕੀ ਹੋ ਗਿਆ ਜੀ?
ਮੈਂ ਕਹਿੰਦਾ ਅੱਜ ਤਾਂ ਹਨੇਰੀ ਠਾ ਦੇਣੀ ਹਨੇਰੀ। 20 ਦਿਨ ਤੱਕ ਸਾਰਾ ਪ੍ਰਿੰਟ ਮਾਲ ਖਾਲੀ ਕਰਨਾਗਾ। ਸਾਰੇ ਦੁਕਾਨਦਾਰ ਭੈਣ ਭਰਾ ਨੂੰ ਸੱਦਾਗਾ, ਮੁਫਤ ਫ੍ਰੀ ਦੇ ਵਿੱਚ ਚੁਕਾ ਦਾਂਗੇ ਮਾਲ। ਆ ਜਾਓ।
ਤੇ ਹੋਰ ਲੈ ਵਾਲੇ ਟੀਮ ਦਾ।
ਕੀ ਆ ਗਿਆ ਇਹ?
ਇਹ ਆ ਗਿਆ ਜੀ PC cotton.
Pure cool cool PC cotton. ਲਓ ਜੀ, 250 ਰੁਪਏ ਦਾ ਇੱਕ, ਠੀਕ ਹੈ?
ਠੀਕ ਹੈ ਜੀ।
250 ਦਾ ਜੀ।
ਹਾਂ, ਦੋ ਲੈਣੇ ਆ 450, 225 ਰੁਪਏ ਹਿਸਾਬ ਨਾਲ।
225 ਚ।
ਹਾਂ, ਹੋਰ ਧਮਾਕਾ ਕਰਾਂਗੇ, ਹੋਰ ਕਰਾਂਗੇ, ਹੋਰ ਕਰਾਂਗੇ।
ਇਹ ਹੋਰ ਧਮਾਕਾ ਕਰਨਾ ਜੀ।
ਲਓ ਜੀ, 2150 ਰੁਪਏ ਦੇ 10 ਸੂਟ 215 ਤੋਂ ਲਾਵਾਂਗੇ, ਪਿਓਰ ਕਾਟਨ।
215 ਦਾ ਜੀ।
215 ਜੀ।
215 ਰੁਪਏ ਚ ਪਿਓਰ ਕਾਟਨ ਦਾ ਸੂਟ ਦਵਾਂਗੇ, 215 ਚ 10 ਪੀਸ।
350 ਵਾਲਾ ਸੀ ਜੀ ਇਹ।
350 ਵਾਲਾ ਸੀਗਾ, ਕੋਈ ਗੱਲ ਨਹੀਂ, ਹੁਣ ਵੀ 350 ਦਾ ਹੀ ਆ, ਪਰ ਆਪਾਂ ਕਹਿਤਾ ਵੀ ਆਪਾਂ ਦੁਕਾਨ ਖਾਲੀ ਕਰਨੀ ਆ।
ਠੀਕ ਹੈ ਜੀ।
215 ਰੁਪਏ ਚ ਮੱਖਣ ਮਲਾਈ ਮਿਲ ਰਹੀ ਹੈ ਸੱਚ।
ਫੇਰ ਵੀ
ਵੈਸੇ ਇੱਕ ਬੇਨਤੀ ਆ, ਕੋਈ ਸਿੰਗਲ ਪੀਸ ਨਹੀਂ ਦੇਣਾ 215 ਚ।
ਠੀਕ ਹੈ ਜੀ।
ਠੀਕ ਹੈ ਜੀ।
ਖੁੱਲੇ ਸੱਦੇ ਆ ਦੁਕਾਨਦਾਰ ਭੈਣ ਭਰਾਵਾਂ ਨੂੰ, ਬੁਟੀਕਾਂ ਵਾਲਿਆਂ ਨੂੰ। 10 ਪੀਸ ਲੈਣੇ ਪੈਣਗੇ। Pure cotton cool cool number ਆਉਂਦਾ ਹੈਗਾ, ਸੂਤੀ ਕੱਪੜਾ, ਮੱਖਣ ਵਾਲਾ ਹੀ ਨਹੀਂ, ਉਹਦਾ ਕਢਾਵਾਂਗੇ ਵੀ ਦੱਸਾਂਗੇ। ਇਹ ਦਵਾਂਗੇ 2150 ਦੇ 10 ਸੂਟ।
10 ਪੀਸ ਜੀ।
ਆਉਣ ਦੇ ਅਗਲੀ ਆਈਟਮ ਆਉਣ ਦੇ।
ਵੀਰੇ, ਇਹਦਾ ਆਹ ਦਿਖਾਇਓ ਇੱਕ ਆਈਟਮ।
ਉਹ ਇਹ ਤਾਂ ਸੋਨਾ ਦੰਡ ਤੇ ਸੋਨਾ ਸੀ, ਇਹ ਤਾਂ ਪਹਿਲਾਂ ਹੀ ਲਿਆ ਤੁਸੀਂ ਚੱਕ ਕੇ। ਆ ਲਓ, ਬੰਬੇ ਦਾ ਸਰਪਲਸ ਦਾ ਮਾਲ ਆ। ਇੱਧਰ ਮਾਰ ਦੇ ਕੈਮਰਾ ਮਾੜਾ ਜਿਹਾ। ਡਿਜ਼ਾਈਨ, ਆਏ ਹਾਏ ਹਾਏ, ਕਿਆ ਬਾਤਾਂ। ਇੱਕ ਨਾ ਪੂਰਾ ਜ਼ੋਰ ਲਾ ਕੇ ਵੀਡੀਓ ਪਾਈ, 325 ਰੁਪਏ ਚ ਹੋਲਸੇਲਰ। ਚਲੋ ਆਪਾਂ ਨਾਂ ਨਹੀਂ ਲੈਣਾ। 325 ਚ ਹੋਲਸੇਲ ਕਰਦੇ ਆ, ਕਹਿੰਦੇ ਮਾਲ ਜਿੰਨਾ ਮਰਜੀ, ਮਾਲ ਜਿੰਨਾ ਮਰਜੀ ਸਾਤੋਂ ਵੀ ਲੈ ਲਓ। ਸਾਰੇ ਪੰਜਾਬ ਦਾ ਚੈਲੰਜ ਆ, ਸਿੰਗਲ 400, 700 ਦੇ ਦੋ ਤੇ 2750 ਦੇ 10 ਸੂਟ।
2750 ਦੇ 10 ਹੀ।
ਸਰਪਲਸ ਦਾ ਮਾਲ ਆ, ਲੈ ਚੱਕ ਕੇ। 2750 10 ਸੂਟ ਕੱਟ ਕੱਟ ਕੇ ਦਵਾਂਗੇ ਕਰੇ।
ਆ ਤਾਂ ਕਮਾਲ ਹੀ ਕਰਤੀ।
ਡਿਜ਼ਾਈਨ ਐਸੇ ਐਸੇ, ਕਿਆ ਬਾਤਾਂ। ਅੱਗੇ ਹੁਣ ਮਾਲ ਸੁਪਰ ਟੈਕਸ ਦਾ ਕਾਟਨ ਸੂਟ, ਕਾਟਨ ਦੁਪੱਟਾ, ਸਾਰੇ ਪੰਜਾਬ ਦਾ ਚੈਲੰਜ ਆ। ਮੈਂ ਬਾਰ-ਬਾਰ ਕਹਿਣਾ ਹੁੰਦਾ, ਭੈਣਾਂ ਨਾ ਵੀਡੀਓ ਦੇਖ ਕੇ ਆ ਜਾਂਦੀਆਂ ਹੋਲਸੇਲ ਦੀਆਂ, ਔਰ ਕਹਿਰਾ ਪੀਸ ਆ ਕੇ ਮੰਗਦੀਆਂ, ਕਹਿਰਾ ਨਹੀਂ ਮਿਲਣਾ। ਸਿੰਗਲ 500 ਰੁਪਏ ਦਾ, 900 ਦੇ ਦੋ ਆ, 3950 ਦੇ 10 ਸੂਟ ਆ। ਇੱਕ ਸੂਟ ਲਿਆ, ਪੈਰਸ ਵੀਡੀ ਕੱਪੜਾ ਹੋਊਗਾ, ਨਾਲ ਕਾਟਨ ਦਾ 2.5 ਮੀਟਰ ਦਾ ਦੁਪੱਟਾ ਹੋਊਗਾ। ਜਿੰਨਾ ਮਰਜ਼ੀ ਮਾਲ ਚੱਕ ਲਿਓ, 395 ਹਿਸਾਬ ਨਾਲ 10 ਪੀਸ ਲੈਣੇ ਪੈਣਗੇ। ਅਗਲੀ ਆਈਟਮ ਆਉਣ ਦਿਓ। ਉਹ ਲਿਆ, ਕਿੱਥੇ ਲਗਾਉਂਦੀ ਸੀ ਇਹ?
ਪਈ ਆ, ਪਈ ਹੈ, ਪਈ ਹੈ ਜੀ।
ਆ ਜਾ। ਏਕੇ ਟੈਕਸ ਦੀ ਪ੍ਰਿੰਸੈਸ ਕਲੈਕਸ਼ਨ, ਗੱਠ ਗੱਠ ਦੇ ਮੋਹਰ ਦਿਖਾ ਦੇ ਮਾੜੀ ਜੀ। ਆਉਣ ਦੇ ਮੋਹਰ, ਚੱਕੋ ਮਾੜੇ ਦੋ ਚਾਰ ਥਾਨ ਹੋਰ ਘੈਂਟ ਘੈਂਟ ਜੀ।
550 ਰੁਪਏ ਦਾ ਸਿੰਗਲ ਪੀਸ ਆ।
ਅੱਛਾ ਜੀ।
ਸਿੰਗਲ ਪੀਸ 550 ਚ ਕਰਤਾ ਜੀ।
550 ਰੁਪਏ ਦਾ ਸਿੰਗਲ ਪੀਸ ਦੇਵਾਂਗੇ। ਜੇ ਕੋਈ 5 ਪੀਸ ਲੈਣੇ ਆ, 525 ਦੇ ਹਿਸਾਬ ਨਾਲ ਦੇਵਾਂਗੇ।
525 ਦੇ ਜੀ।
525 ਜੀ।
ਹਾਂ,
ਆਹ ਕੀ ਕਰੀ ਜਾਂਦੇ ਹੋ ਜੀ?
ਸੋਚ ਲਓ ਜੀ, ਦੇਖ ਲੈ।
ਪ੍ਰਿੰਸਸ ਆਈ।
ਮੈਂ ਸੋਚ ਲਾਂ।
ਹਾਂਜੀ।
ਸੋਚ ਲਓ ਹਲੇ ਜੀ।
ਚਲ ਦੇ ਦਿਓ ਯਾਰ,
ਗਰਮੀ ਥੋੜੀ ਜ਼ਿਆਦਾ ਹੈ ਜੀ।
ਕੋਈ ਗੱਲ ਨਹੀਂ, ਠੰਡਾ ਕਰ ਦਾਂਗੇ ਆਪਾਂ। ਜੇ 10 ਪੀਸ ਲੈਣੇ ਆ, 5100 ਦੇ 10 ਆ। ਚੱਕੋ
5100।
5100 ਦੇ 10 ਜੀ।
5100 ਦੇ।
510 ਰੁਪਏ ਦਾ।
510 ਰੁਪਏ ਦਾ।
ਪ੍ਰਿੰਸਸ ਕਲੈਕਸ਼ਨ ਚੈਲੰਜ, ਚੈਲੰਜ
510 ਰੁਪਏ ਦਾ। ਆਏ ਹਾਏ ਹਾਏ, ਕੀ ਬਾਤ ਹੈ,
ਆਉਣ ਦੇ ਡਿਜ਼ਾਈਨ।
ਆ ਤਾਂ ਕਮਾਲ ਹੀ ਕਰਤੀ ਜੀ।
ਕੀ ਬਾਤ ਹੈ, ਕਮਾਲ ਕਰੀ ਜਾਂਦੇ ਜੀ ਅੱਜ ਤਾਂ।
ਪਟਾਕੇ ਪਾ ਦਿਆਂਗੇ, ਪਟਾਕੇ
ਤਾਕੇ ਕੀ ਤਾਂ ਤੁਸੀਂ ਬੰਬ ਖੇਡੀ ਜਾਂਦੇ ਜੀ।
ਅੱਜ ਤਾਂ ਪਟਾਕਿਆਂ ਦੇ ਵੀ ਪਟਾਕੇ ਪਾਤੇ ਜੀ।
ਬੰਬ। ਬਸ ਠੀਕ ਆ, ਆਉਣ ਦੇ ਆਉਣ ਆ।
ਕਾ ਦੇਖੋ ਜੀ,
ਇਹ ਕੀ ਲਿਆਇਆ?
ਇਹ ਸਲੱਬ ਕਾਟਨ ਜੀ।
ਸਲੱਬ ਲਿਆਇਆ। ਕਿੰਨਾ ਕਮਾਲ ਪਿਆ ਸਲੱਬ ਦਾ?
ਆਹੀ ਰਹੇ ਦੋ ਖਾਨੇ।
ਦੋ ਖਾਨੇ ਸਵੇਰੇ ਗੱਡੀ ਭਰ ਕੇ ਆ ਰਹੀ ਆ।
ਹਾਂਜੀ, ਠੀਕ ਹੈ ਜੀ।
ਠੀਕ
ਲਓ ਜੀ, ਇੱਕ ਤਾਂ ਹੁੰਦੀ ਆ ਕੈਮਰਿਕ ਕਾਟਨ, ਉਧਰ ਮਾਰ ਦੇ ਕੈਮਰਾ, ਜਿਹੜੀ ਲੋਕ 500 ਦੀ ਵੇਚਦੇ ਆ। ਆ ਪਿਆ, ਇਹ ਜਾਊਗੀ 395 ਰੁਪਏ ਦੇ ਵਿੱਚ। ਠੀਕ ਆ ਬਾਈ?
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਹੁੰਦੀ ਆ ਸਲੱਬ ਕਾਟਨ, ਜਿਹੜੀ ਲੋਕ 400 ਦੀ ਵੇਚਦੇ ਆ। ਆ ਲਓ ਜੀ, ਇਹ ਸਲੱਬ ਆ। ਮਾੜਾ ਕੱਪੜਾ ਧਿਆਨ ਨਾਲ ਦੇਖ ਲਾ, ਦਿਖਦਾ ਮਾੜਾ ਵੀਡੀਓ 'ਚ ਆ ਲੈਣਾ ਸ਼ਿਬਾਂ। ਲਓ ਜੀ, ਇਹ ਹੈਗੀ ਸਲੱਬ ਕਾਟਨ। ਇਹ ਚ ਸਵੇਰੇ ਗੱਡੀ ਭਰ ਕੇ 500 ਪੀਸ ਹੋਣੇ ਆ। ਠੀਕ ਹੈ ਜੀ? ਤੇ ਸਿੰਗਲ ਪੀਸ ਦੇਵਾਂਗੇ ਆਪਾਂ 300 ਦਾ,
300 ਦਾ।
300 ਦੇ।
ਸਿੰਗਲ 300 ਦਾ
550 ਦੇ ਦੋ।
ਠੀਕ ਹੈ ਜੀ।
ਜੇ 5 ਪੀਸ ਲੈਣੇ ਆ, 250 250 ਦੇ। ਠੀਕ ਹੈ?
250 250 ਦੇ ਜੀ।
ਜੀ।
ਜੇ 10 ਪੀਸ ਲੈਣੇ ਆ, 2250 ਦੇ 10 ਸੂਟ, 225 ਰੁਪਏ ਦਾ।
225
225
225
ਰੁਪਏ ਦਾ ਜੀ।
ਹਾਂਜੀ, 225 ਚ ਸਭ ਕਾਟਨ ਦਾ ਸੂਟ।
225।
ਸੱਟ ਮਾਰੇ ਡਿਜ਼ਾਈਨ।
ਆ ਕੀ ਕਰੀ ਜਾਂਦੇ ਹੋ ਜੀ?
ਅੱਜ ਤਾਂ ਬਾਕੀ ਆ,
225 ਜੀ।
ਮੈਂ ਕਹਿਣਾ ਧਮਾਕੇ ਪਟਾਕੇ ਨੇਰੀਆਂ ਹਜੇ ਤਾਂ ਸ਼ੁਰੂ
ਅੱਜ ਤਾਂ ਨੇਰੀਆਂ ਲਿਆਤੀਆਂ ਜੀ।
ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ, ਹਾਏ ਹਾਏ।
ਕਰਾਂਗੇ, ਹਜੇ ਤਾਂ ਮਾੜਾ ਜਿਹਾ ਦੇਖ। 225 ਚ ਸਭ ਕਾਟਨ ਦਾ ਮਾਲ ਦੇਵਾਂਗੇ। ਇਹ ਦੋ ਤਰ੍ਹਾਂ ਦਾ ਮਾਲ ਆਉਂਦਾ ਜੀ, ਇੱਕ 395 ਕੈਮਰਿਕ ਕਾਟਨ, ਇੱਕ ਹੁੰਦੀ ਹੈ ਸਲੱਬ। 2250 ਦੇ 10 ਸੂਟ। ਮੈਂ ਬਾਰ-ਬਾਰ ਕਹਿ ਰਿਹਾਗਾ, ਇਹ ਵੀਡੀਓ ਹੈਗੀ ਆ ਦੁਕਾਨਦਾਰਾਂ ਵਾਸਤੇ, ਬੁਟੀਕਾਂ ਵਾਲਿਆਂ ਵਾਸਤੇ, ਪੰਜਾਬ ਦੇ ਨੰਬਰ 1 ਹੋਲਸੇਲਰ ਜਿਹਦੀ ਤੁਸੀਂ ਵੀਡੀਓ ਦੇਖ ਰਹੇ ਹੋ।
ਪਤਾ ਨਹੀਂ
ਠੀਕ ਹੈ ਜੀ? ਇੱਥੇ ਫਾਇਦੇ ਹੋਣੇ ਆ ਇੱਕੋ ਦੁਕਾਨ ਤੇ Pandta Di Hatti ਦੇ। ਆਉਣ ਦੇ ਲਈ ਆਈਟਮ
ਸ਼੍ਰੀ ਕ੍ਰਿਸ਼ਨਾ ਬ੍ਰਾਂਡ ਜੀ।
ਸ਼੍ਰੀ ਕ੍ਰਿਸ਼ਨ ਦੀ ਪ੍ਰਿੰਸੈਸ
ਹਾਂਜੀ,
ਪ੍ਰਿੰਸੈਸ ਜੀ, ਪ੍ਰਿੰਸੈਸ ਮੈਚਿੰਗ ਨਹੀਂ।
ਮੈਚਿੰਗ।
ਮੈਚਿੰਗ ਹੈ ਜੀ।
ਕਿੰਨਾ ਕਮਾਲ ਰਹਿ ਗਿਆ?
ਮਾਲ ਤਾਂ ਬਹੁਤ ਪਿਆ ਜੀ।
ਕਿੰਨੇ ਵਾਲਾ ਸੂਟ ਹੈ? ਕਿੰਨੇ ਚ ਵਿਕਦਾਗਾ?
ਇਹ ਵਿਕਦਾ ਜੀ 650, 700 ਰੁਪਏ ਦਾ।
450 ਚੁਕਾਵਾਂਗੇ, ਲੈ ਜਾਓ, ਲੈ
450 ਜੀ।
450 ਜੀ।
ਜਾਓ, ਲੈ ਜਾਓ, ਚੁਕਾ ਦਿਓ 450 ਚ। ਆਉਣ ਦਿਓ, ਅਗਲੀ ਆਈਟਮ ਆਉਣ ਦਿਓ।
ਆ ਲਓ ਜੀ, ਇੱਕ ਮੁਮਤਾਜ ਜੀ।
ਪਿਓਰ ਕਾਟਨ ਸੂਟ, ਕਾਟਨ ਦੇ ਦੁਪੱਟੇ ਦੇ ਨਾਲ, ਮੁਮਤਾਜ ਨੰਬਰ। ਆਏ ਹਾਏ, ਦੇਸੀ ਘਿਓ ਆ ਕੱਪੜਾ, ਪਿਓਰ ਕਾਟਨ, ਦੁਪੱਟਾ ਨਾਲ ਕਾਟਨ ਦਾ। 325 ਦਾ ਵਿਕਦਾ ਇਹ, 275 ਚ ਲੈ ਜਾਓ।
ਹਾਂਜੀ।
275 ਜੀ।
Free free.
ਇੱਕ ਆਹ ਦਿਖਾਓ ਜੀ।
ਕਾ ਪਾਕਿਸਤਾਨੀ ਬਹੁਤ ਮਹਿੰਗਾ ਵਿਕੀ ਜਾਂਦਾ ਜੀ।
ਇਹਦਾ ਬੜਾ ਰੌਲਾ ਪਿਆ ਜੀ।
ਬੜਾ ਰੌਲਾ ਪਿਆ ਹੈਗਾ।
ਹੋਰ ਜੀ, 600-600 ਦਾ ਵੇਚੀ ਜਾਂਦੇ ਆ ਲੋਕ ਜੀ।
ਅੱਛਾ, 3250 ਦੇ 10 ਸੂਟ ਆ।
ਹੋਰ ਜੀ,
3250 ਦੇ 10 ਜੀ।
3250।
ਹਾਂ, ਸਿੰਗਲ 500 ਦੇਵਾਂਗੇ, 900 ਦੇ ਦੋ ਦੇਵਾਂਗੇ, ਐਂ ਦੇਵਾਂਗੇ।
ਆ ਤਾਂ ਨੇਰੀਆਂ ਖਾਈ ਜਾਂਦੇ ਤੁਸੀਂ।
10 ਪੀਸ ਦੇਵਾਂਗੇ 3250 ਦੇ। ਆ ਲਓ, ਲੈ ਜਾਓ ਬਈ।
ਠੀਕ ਹੈ ਜੀ।
ਇਹ ਵੀਡੀਓ ਦੁਕਾਨਦਾਰਾਂ ਵਾਸਤੇ ਆ, ਖੁੱਲੇ ਸੱਦੇ ਆ, ਫ੍ਰੀ ਦੇ ਭਾਅ ਕੱਪੜਾ ਚੁਕਾਉਣ ਲੱਗੇ ਆ।
ਕੋਈ
ਮਾੜਾ ਕੈਮਰਾ ਮਾਰਦੇ, ਇੱਧਰ ਹੀ ਮਾਰਦੇ, ਸਾਰੇ ਪਾਸੇ ਮਾਰਦੇ ਆ। ਜਿੰਨਾ ਅੰਦਰ ਪ੍ਰਿੰਟ ਮਾਲ ਪਿਆਗਾ, ਰੱਖੜੀ ਤੱਕ ਅਸੀਂ ਨਿਬੇੜ ਦੇਣਾ, ਠੀਕ ਹੈ ਜੀ। ਸੋ ਬਾਅਦ ਚੋਂ ਨਾ ਮੈਨੂੰ ਕਹਿਣਾ ਦੁਕਾਨਦਾਰ ਭੈਣ ਭਰਾ ਵੀ ਵੀਰੇ ਸਾਨੂੰ ਮਾਲ ਨਹੀਂ ਮਿਲਿਆ, ਮਾਲ ਮੁੱਕ ਗਿਆ, ਕਿਉਂਕਿ ਵੀਡੀਓ ਅਪਲੋਡ ਹੋਣ ਤੋਂ ਬਾਅਦ ਕੱਲ ਤੋਂ ਹੀ ਮੇਲੇ ਲੱਗਣੇ ਸ਼ੁਰੂ ਹੋ ਜਾਣਗੇ, ਠੀਕ ਹੈ ਜੀ। ਸੋ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। 20 ਦਿਨ ਚ ਅਸੀਂ ਮਾਲ ਖਤਮ ਕਰਨਾਗਾ। ਆਉਣ ਦੇ ਲੇਟ।
ਏਕੇ ਟੈਕਸ ਦੀ ਪ੍ਰਿੰਸੈਸ ਆ ਗਈ ਜੀ, ਮੈਚਿੰਗ ਮੈਚਿੰਗ ਜੀ।
ਪ੍ਰਿੰਸੈਸ ਮੈਚਿੰਗ ਕਿੰਨੇ ਦੀ ਵਿਕਦੀ ਹੈ ਇਹ?
ਇਹ ਵਿਕਦਾ ਜੀ 850, 900 ਰੁਪਏ ਦਾ ਜੀ।
ਅੱਛਾ
900 ਤੋਂ ਘੱਟ ਤਾਂ ਦਿੰਦੇ ਨਹੀਂ
ਦਿੰਦਾ ਹੀ ਨਹੀਂ ਕੋਈ ਜੀ, ਬਹੁਤ ਅੱਗ
900 ਤੋਂ ਘੱਟ ਤਾਂ ਕੋਈ ਵੇਚਦਾ ਹੀ ਨਹੀਂ ਜੀ।
ਠੀਕ ਆ।
ਲਾਏ ਪਏ ਨੇ ਰੇਟ ਜੀ।
ਏਕੇ ਟੈਕਸ ਦੀ ਪ੍ਰਿੰਸੈਸ ਮੈਚਿੰਗ 5.5 ਮੀਟਰ ਦਾ ਸੂਟ ਆ, ਸਿੰਗਲ ਪੀਸ ਦੇਵਾਂਗੇ 600 ਰੁਪਏ ਦਾ।
ਠੀਕ ਹੈ ਜੀ।
ਸਿੰਗਲ ਵੀ 600 ਦਾ
600 ਦਾ ਜੀ।
600 ਚ
ਕਰਤਾ।
ਸਿੰਗਲ ਵੀ ਜੀ।
ਜਿਹੜੇ ਭੈਣ ਭਰਾ 10 ਪੀਸ ਲੈਣਗੇ 5500 ਦਾ ਲਾ ਦਿਓ ਮੈਚਿੰਗ ਦੇ।
5500 ਦੇ।
5500 ਦੇ।
ਮੈਂ 300
ਏਕੇ ਟੈਕਸ ਦੀ ਪ੍ਰਿੰਸੈਸ ਮੈਚਿੰਗ 5500 ਦੇ 10 ਸੂਟ, ਸਾਰੇ ਪੰਜਾਬ ਦਾ ਹੀ ਚੈਲੰਜ ਹੋ ਗਿਆ, ਕੋਈ ਦੇ ਕੇ ਦਿਖਾਵੇ। ਲਓ ਜੀ, ਸਾਰੇ ਪੰਜਾਬ ਦਾ ਚੈਲੰਜ ਹੋ ਗਿਆ, ਕੋਈ ਦੇ ਕੇ ਦਿਖਾਵੇ। ਲਓ ਜੀ, ਏਕੇ ਦੀ ਆ,
ਇਹ ਕਿਹਦੀ ਹੈ ਜੀ ਇਹ? ਹਾਂ ਜੀ, ਦੇਖ ਲਓ।
ਹਾਂ,
ਰਾਮ ਟੈਕਸ ਦੀ ਨਹੀਂ ਹੈਗੀ ਕਿਤੇ,
ਨਹੀਂ ਨਹੀਂ
ਨਹੀਂ ਨਹੀਂ,
ਏਕੇ ਦੀ ਆ।
ਨਾ ਨਾ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅੱਗੇ ਆਉਣ ਦੇ ਅੜਮ।
ਆਹ ਕੋਟਨ ਜੀ ਮੈਚਿੰਗ।
ਇਹ ਕੀ ਰੇਟ ਵੇਚਦੇ ਆਪਾਂ?
ਇਹ 350 ਜੀ।
250 ਚ ਕਰਦੇ ਯਾਰ, ਜਾਣ ਦੇ ਬਸ,
250 ਜੀ।
250 ਜੀ
ਨਵੇੜ ਦੇ, ਨਵੇੜ ਦੇ
ਵੀਰੇ, ਹੋਲਸੇਲ 'ਚ ਵੇਚਦੇ ਆ 350।
ਮੈਚਿੰਗ ਜੀ।
ਬਸ, 250 ਦਵਾਂਗੇ ਹੋਲਸੇਲ ਚ।
ਅੱਛਾ, 250 ਚ
250 ਜੀ।
250 250।
ਹੋਲਸੇਲ ਜੀ।
ਸ਼ਿਮਰ ਆ ਗਈ। ਲਓ ਜੀ, ਏਕੇ ਟੈਕਸ ਬ੍ਰਾਂਡ ਦੀ ਕਾਟਨ ਸ਼ਿਮਰ ਦਵਾਂਗੇ। ਆ ਮਾੜਾ ਜਿਹਾ ਮਾਰ ਕੈਮਰਾ ਸੋਹਣਿਆ। ਆਏ ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ।
ਧਿਆਨ ਦੇਖੋ ਕਿਆ।
ਅੱਜ ਬੰਨੇ ਜਾਂਦੇ ਨੇ।
ਠੀਕ ਹੈ ਗੱਲਬਾਤ।
ਹਾਂਜੀ।
ਆਏ ਹਾਏ, ਓਏ ਹੋਏ, ਵਧੋ ਵਧੀ ਵਧੋ ਵਧੀ। ਲਓ ਜੀ, ਸਿੰਗਲ ਪੀਸ ਹੈਗਾ 800 ਰੁਪਏ ਦਾ, 7500 ਦੇ 10 ਸੂਟ ਆ। ਲਓ ਜੀ, ਏਕੇ ਟੈਕਸ ਦੀ ਕਾਟਨ ਸ਼ਿਮਰ, ਸਾਰੇ ਪੰਜਾਬ ਦਾ ਚੈਲੰਜ ਆ, ਲੋਕ 1200 ਦੀ ਵੇਚੀ ਜਾਂਦੇ ਆ। ਲੈ ਵਿੱਚ ਹੀ ਵਿੱਚ ਹੀ ਟੈਬੀ ਵਾਲਿਆਂ ਵਿੱਚ ਦੇਵਾਂਗੇ, ਆਹ ਚੀਜ਼ ਦੇਵਾਂਗੇ, ਆਹ ਵਾਲੀ ਚੀਜ਼।
ਇਹੋ ਜਿਹੇ ਡਿਜ਼ਾਈਨ ਵੀ ਦੇਣੇ ਜੀ ਵਿੱਚ ਹੀ। ਸੱਚ ਇੱਕ ਐਂ ਕਹਿ ਦਿੰਦੇ ਆ ਵੀ ਇਹ ਤਾਂ ਲੈਣੀ ਗਾ ਜੀ, ਇਹ ਮਹਿੰਗੀ ਆ।
ਇਹ ਤਾਂ ਮਹਿੰਗਾ ਜੀ।
ਕੋਈ ਨਾ ਕਹਿ ਦੇਣ ਦੇ, ਹੈ ਤਾਂ ਮਹਿੰਗੀ ਹੋਈ ਆ, ਬਸ ਸਸਤੀ ਚੁਕਾਉਣੀ ਆ।
ਠੀਕ ਹੈ ਜੀ।
ਲੋਕ ਸੱਚ ਬੋਲਦੇ, ਝੂਠ ਨਹੀਂ ਦਿੰਦੇ, ਪਰ ਉਹ ਮਹਿੰਗੀ ਹੈਗੀ ਆ, ਠੀਕ ਹੈ ਗੱਲ। ਅਗਲੇ ਨੇ 1200 ਦੀ ਵੇਚਣੀ ਆ ਨਾ। ਆਹ ਲਓ ਜੀ, 7500 ਦੇ 10 ਸੂਟ ਦੇਣੇ ਆ, ਸਾਰੇ ਪੰਜਾਬ ਦਾ ਚੈਲੰਜ ਆ। ਪਰ ਬਾਰ-ਬਾਰ ਇੱਕੋ ਗੱਲ ਕਹਿ ਰਹੇ ਆ, ਇੱਕ ਤਾਂ ਇਹ Rakhri wholesale mela, Rakhri ਤੱਕ ਮਾਲ ਮਿਲੂਗਾ। 20 ਦਿਨ ਦੀ ਸੇਲ ਲਾਈ ਹੈ, 20 ਦਿਨ ਦੀ। 20 ਦਿਨਾਂ ਦੇ ਵਿੱਚ ਸਾਰਾ ਸਟਾਕ ਕਲੀਅਰ ਕਰਨਾਗਾ। ਸਾਰੇ ਦੁਕਾਨਦਾਰ ਭੈਣ ਭਰਾ, ਸਾਰੇ ਬੁਟੀਕਾਂ ਵਾਲੇ ਆ ਜਾਓ, ਮੇਲਾ ਲੁੱਟ ਲਓ, ਫ੍ਰੀ ਦੇ ਬਸ ਕਹੀ ਜਾਂਦੇ ਮਾਲ। ਸਲੱਬ ਦਾ ਹੋ ਗਈ
ਕੈਮਰਿਕ ਹੈ ਜੀ।
ਕੈਮਰੇ
ਕੈਮਰਿਕ। ਅੱਛਾ, ਕੈਮਰੇ ਖੋਲ ਫਿਰ ਆ ਕੇ ਚੱਕ ਲੈ। ਅੱਛਾ, ਕੈਮਰੇ ਵੀ
ਕੈਮਰੇ ਕੀ ਕੈਮਰੇ
ਡਿਜ਼ਾਈਨ ਦੇਖੋ ਜੀ ਤੁਸੀਂ।
ਸਲੱਬ ਦਿਖਾ ਦਈਏ ਆਪਾਂ 225 ਚ,
ਹਾਂਜੀ,
ਦਿਖਾ ਦਿਓ।
ਕੈਮਰੇ ਦਵਾਂਗੇ 395 ਚ। ਲਓ ਜੀ, ਦਿਪਤੀ ਬ੍ਰਾਂਡ ਦਾ ਮਾਲ ਹੋਊਗਾ 395 ਰੁਪਏ ਦੇ ਵਿੱਚ, ਸਾਰਾ ਮਾਲ ਦਿਪਤੀ ਦੇਵਾਂਗੇ। ਦਿਪਤੀ ਐਚ ਸੂਟ ਰਕੁਲ ਦਾ ਮਾਲ ਲੋਕ 495 ਦੀ ਵੀਡੀਓ ਪਾਈ ਜਾਂਦੇ ਆ, ਠੀਕ ਹੈ ਜੀ। ਟੈਗ ਲੱਗੇ ਹੋਏ ਨੇ ਦਿਪਤੀ ਦੇ, ਰਕੁਲ ਦੇ, ਐਚ ਸੂਟ ਦੇ, ਤਿੰਨ ਬ੍ਰਾਂਡਾਂ ਦਾ ਮਾਲ ਵੇਚਦੇ ਆ। 395 ਚ ਮਾਲ ਚੁਕਾਵਾਂਗੇ। ਜਿਹੜੇ ਭੈਣ ਭਰਾ 10 ਸੂਟ ਲੈਣਗੇ, ਜਿਹੜੇ 20 ਲੈਣਗੇ 375 ਚੁਕਾ ਦਿਓ।
ਠੀਕ ਹੈ ਜੀ।
375 ਜੇ 20 ਸੂਟ ਲੈਣਗੇ ਤਾਂ ਬਸ ਮਾਲ ਨਵੇੜਨਾਗਾ। ਮੂਹਰੇ ਬੁਟੀਕ ਵਾਲੇ ਮਾਲ ਭਰਨੇ ਆ, ਕਢਾਈਆਂ ਭਰਨੀਆਂ, ਗਰਮੀਆਂ ਸਟਾਕ ਅਸੀਂ ਕਲੀਅਰ ਕਰਨਾਗਾ। ਲੈ ਜੋ ਫ੍ਰੀ ਦੇ ਭਾ।
ਕਿਹੜਾ
ਆਹ ਫੇਮਸ ਬਹੁਤ ਮਹਿੰਗੀ ਵਿਕੀ ਜਾਂਦੀ ਹੈ।
ਕਿੰਨਾ ਕਰੇਗਾ ਮਾਲ ਫੇਮਸ ਦਾ? ਕਿੰਨੀ ਕੁ ਪਈ ਆ?
10-15 ਸੂਟ ਹੋਣੇ ਜੀ।
ਕੀ ਰੇਟ ਆ ਹੋਲਸੇਲ ਦਾ?
ਇਹ ਵਿਕਦਾ ਜੀ? 825,
695 ਕਰ ਦੇਣਾ, ਚੱਕ।
695। ਸਿੱਧੇ ਹੀ
695।
ਬਸ ਨਿਬੇੜ ਦੇ 695।
695।
ਆ ਲੈ ਮਾੜਾ ਦੂਜਾ ਆਈਟਮ ਹੋਰ ਉਹਨਾਂ ਦੇ ਆਈਟਮਾਂ। ਸਾਰੇ ਪੰਜਾਬ ਦੇ ਚੈਲੰਜ ਆ। ਆਹ ਲਓ ਬਾਈ, ਕਾਟਨ ਸੂਟ ਕਾਟਨ ਦੇ ਦੁਪੱਟੇ ਦੇ ਨਾਲ। ਆਉਣ ਦੇ ਮਾੜੇ, ਫੜੀ ਫੜੀ। ਕਿੰਨੇ ਵਾਲਾ ਮਾਲ ਆ ਇਹ?
ਇਹ 450 ਦੇ।
ਲਓ ਜੀ, ਸ਼ਰਟ ਕਾਟਨ ਦੀ, ਬਾਟਮ ਕਾਟਨ ਦੀ ਤੇ ਨਾਲ 2.5 ਮੀਟਰ ਦੁਪੱਟਾ ਕਾਟਨ ਦਾ, ਡਿਜ਼ਾਈਨ 100 ਡਿਜ਼ਾਈਨ ਦੇ ਦਾਂਗੇ। ਲਓ ਜੀ, 500 ਰੁਪਏ ਦਾ ਇੱਕ, 900 ਦੇ ਦੋ, 2000 ਦੇ ਪੰਜ। ਇਹ ਰੇਟ ਹੈਗਾ ਰਿਟੇਲ ਦਾ। ਹੋਲਸੇਲ 'ਚ ਦੇਵਾਂਗੇ 325 ਰੁਪਏ ਦੇ ਵਿੱਚ। ਲਓ ਜੀ, 10 ਪੀਸ ਲੈਣੇ ਪੈਣਗੇ। 2.5 ਮੀਟਰ ਦਾ ਦੁਪੱਟਾ 325, ਸਾਰੇ ਪੰਜਾਬ ਦਾ ਚੈਲੰਜ ਆ, ਫ੍ਰੀ ਦੇ ਭਾ। ਹੋਰ ਦੇ ਬੈਠੋ ਜਾ ਕੇ ਫਾਇਦੇ ਵਾਲੀਆਂ।
ਡਿਜੀਟਲ ਪ੍ਰਿੰਟ ਦਿਖਾਉਣਾ ਜੀ ਆਹ।
ਆਉਣ ਦੇ, ਆਉਣ ਦੇ ਆਈਟਮਾਂ।
ਸ਼੍ਰੀ ਕ੍ਰਿਸ਼ਨਾ ਬ੍ਰਾਂਡ ਹੈ ਜੀ।
ਠੀਕ ਹੈ।
ਨਾਲ ਦੁਪੱਟਾ ਬਹੁਤ ਘੈਂਟ ਹੈ, ਪੱਟੀ ਦੁਪੱਟਾ ਜੀ ਇਹਦੇ ਨਾਲ।
ਪਿਓਰ ਦਾ ਪੱਟੀ ਦੁਪੱਟਾ, ਓਏ ਹੋਏ ਹੋਏ ਹੋਏ, ਕਿਆ ਬਾਤਾਂ। ਇਹਦਾ ਰੇਟ ਕੀ ਆ ਹੋਲਸੇਲ ਦਾ?
ਇਹ 525 ਹੈ ਜੀ।
525 ਰੇਟ ਆ, 398 ਰੁਪਏ ਚ ਲੈ ਜਿਓ।
ਹਾਂਜੀ।
ਠੀਕ ਹੈ ਜੀ, ਜਾ ਕੇ 500 ਨੂੰ ਰਿਟੇਲ ਵੇਚ ਦਿਓ।
ਆ ਸਾਰੇ ਡਿਜ਼ਾਈਨ ਦੇਣੇ ਆ ਜੀ।
ਇਹ ਸਾਰੀ ਚੁਕਾ ਦਨੇ ਆ, ਵਿੱਚੇ 525 ਵਾਲੇ, ਵਿੱਚੇ 625 ਵਾਲੇ, ਵਿੱਚੇ 595 ਵਾਲੇ, 398 ਲਾ ਕੇ ਦੇਵਾਂਗੇ, ਲੈ ਜਾਓ, ਚੁਕਾ ਦਿਆਂਗੇ।
ਇੱਕ ਆਹ ਮਾਲ ਆ ਵੀਰੇ, ਆਹ ਦੇਖੋ ਮਾੜਾ ਜਿਹਾ।
ਇੱਕ ਆਹ ਮਾਲ ਦਿਖਾਇਓ ਵੀਰੇ।
ਇਹ ਕੀ ਆ? ਆਰੀ ਵਰਕ।
ਆਰੀ ਵਰਕ ਹੀ, ਆਰੀ ਵਰਕ।
ਲਓ ਜੀ, ਆਰੀ ਵਰਕ ਆ ਗਈ, ਆਸ਼ੀਆਣਾ ਦਾ ਮਾਲ ਆ। ਲਓ ਜੀ, ਜਿਹੜੇ ਰੇਟ ਦੱਸਣ ਲੱਗੇ ਨਾ ਜੀ, ਸਾਰੇ ਪੰਜਾਬ ਦਾ ਚੈਲੰਜ ਕਰਕੇ ਵੇਚਦੇ ਆ। ਇਹ ਵੀਡੀਓ ਬਾਰ-ਬਾਰ ਕਹਿ ਰਹੇ ਆ ਵੀ ਹੋਲਸੇਲ ਦੀ ਵੀਡੀਓ, ਵਾਲਾ ਕਹਿੰਦਾ ਵੀ ਇੱਕ ਸੂਟ ਦੇ ਦੇ, ਨਹੀਂ ਦਿੰਦੇ ਅਸੀਂ ਇੱਕ ਸੂਟ ਜੀ, ਨਹੀਂ ਦਿੰਦੇ, ਗੱਲ ਖਤਮ ਹੋ ਗਈ। ਅਸੀਂ ਵੀਡੀਓ ਪਾਈ ਆ ਦੁਕਾਨਦਾਰਾਂ ਵਾਸਤੇ, ਹੋਲਸੇਲ ਦੀ ਵੀਡੀਓ, ਹੋਲਸੇਲ 'ਚ ਹੀ ਮਾਲ ਮਿਲੂਗਾ। ਲਓ ਜੀ, ਸਿੰਗਲ ਪੀਸ ਹੈਗਾ 500 ਰੁਪਏ ਦਾ, ਆਰੀ ਵਰਕ ਕੀਤਾ ਹੋਇਆਗਾ। ਠੀਕ ਹੈ, ਦੋ ਲੈਣੇ ਆ 900 ਦੇ, ਜੇ ਇਕੱਠਾ ਮਾਲ ਚੱਕਣਾ ਹੋਲਸੇਲ 'ਚ 398। ਚੁਕਾ ਦਿਓ, ਚੁਕਾ ਦਿਓ ਬਸ।
398 ਜੀ।
ਆਉਣ ਦਾ ਰੇਟ ਦਿਖਾਓ ਮੁੰਡਿਓ, ਰੇਟ ਮੈਂ ਦੱਸਦਾ, ਬੈਠੋ ਮੈਨੂੰ ਲੈ ਬੇੜੀ ਦਿਖਾਓ ਮੈਡਮਾਂ।
ਇਹ ਕੇ ਟੈਕਸ ਦਾ ਆ ਗਿਆ ਜੀ ਮੈਚਿੰਗ।
ਮਸਲੀਨ ਮੈਚਿੰਗ ਲੈਣ ਵਾਲੀ। ਅੱਛਾ ਅੱਛਾ, ਕੀ ਰੇਟ ਵਿਕਦਾ ਹੈ ਹੋਲਸੇਲ 'ਚ?
ਹਾਂਜੀ, ਲੈਣਾ ਵਾਲੀ। ਇਹ 550 ਹੈ ਜੀ।
550, 425 ਚੁਕਾ ਦਿਓ, ਚੁਕਾ ਦਿਓ।
425 ਜੀ।
ਇਹਨਾਂ ਦੇ ਰੇਟ ਦੱਸੇ ਆ, ਇਹ ਸਿਰਫ 20 ਦਿਨ ਦੀ ਇੱਕ ਆਫਰ ਲਾਉਣ ਲੱਗੇ ਆ। ਰੇਟ ਬਹੁਤ ਉੱਚੇ ਆ, ਸਿਰਫ ਮਾਲ ਚੁਕਾਉਣਾਗਾ ਦੁਕਾਨਦਾਰ ਭੈਣ ਭਰਾਵਾਂ ਨੂੰ, ਬੁਟੀਕਾਂ ਨੂੰ, ਜਿਹਨੇ 50-50 ਹਜ਼ਾਰ ਦਾ, ਲੱਖ ਲੱਖ ਦਾ ਮਾਲ ਇਕੱਠਾ ਚੱਕਣਾਗਾ।
ਠੀਕ ਹੈ ਜੀ।
ਠੀਕ ਹੈ ਜੀ, ਪੱਕੇ ਬਿੱਲ ਦਵਾਂਗੇ ਸਾਰਿਆਂ ਨਾਲ। ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਹੋਊਗਾ, ਖੁੱਲਾ ਸੱਦਾਗਾ। ਇਸ ਭਾਅ ਦੇ ਵਿੱਚ ਅੱਜ ਹੀ ਲੈ ਕੇ ਦਿਖਾ ਦੇ, ਜਿਹੜੇ ਭਾਅ ਦੱਸੀ ਜਾਂਦੇ ਆ, ਕਿਤੋਂ ਨਹੀਂ ਮਿਲ ਸਕਦੀ, ਕੋਈ ਜ਼ੋਰ ਲਾ ਲਿਆ ਆਪਦਾ। ਆਉਣ ਦੇ ਰੇਟ 425 ਸੱਚੀ ਗਿਆ, ਦੇਵਾਂਗੇ, ਦੇਵਾਂਗੇ।
ਇਹ ਤੁਸੀਂ ਸੱਚੀ ਕਿਹਾ ਜੀ।
ਰਲਾ ਪਾ ਦੇ ਲਓ, ਇਹ ਟੈਕਸ ਦਾ ਮਾਲ ਹੈ, ਮੈਚਿੰਗ ਸੂਟ 425 ਵੇਚ ਲਓ 600 ਦਾ ਜਾ ਕੇ, ਦੇਵਾਂਗੇ। ਆਉਣ ਦੇ ਹਰ ਚੀਜ਼।
ਆਹ ਲਓ ਜੀ, ਇਹਨੂੰ ਕਹਿੰਦੇ ਤਾਜ਼ੇ ਪਕੌੜੇ। ਸੇਲਾਂ ਲਾਉਣੀਆਂ ਭੈਣ ਭਰਾਵਾਂ ਦੀਆਂ 5-500 ਰੁਪਏ ਦੇ ਵਿੱਚ ਮਾਲ ਸੋਨਾ। ਡੇਲੀ 80 ਪੀਸ ਆਉਂਦੇ ਆ, ਠਾਹ ਦੇਣੇ ਵਿਕ ਜਾਂਦੇ ਆ। 80 ਪੀਸ ਆਉਂਦੇ ਆ, ਠਾਹ ਦੇਣੇ ਵਿਕ ਜਾਂਦੇ ਆ।
ਵਿਕ ਜਾਂਦੇ ਆ ਜੀ।
ਬੈਕ ਜਾਂਦੇ ਆ।
350 ਚੁਕਾਵਾਂਗੇ, ਚੱਕੋ ਚੁਕਾ ਦਿਓ, ਸੇਲਾਂ ਲਵਾ ਦਿਓ 5-500 ਦੀਆਂ।
350 ਜੀ। ਇੱਕ ਪਲੀ ਆਈ ਹੈ ਜੀ।
शिफली शिफली क्या है ये? शिफली शिफली
ਹਾਂਜੀ,
ਰਿਆਨ ਪੇ ਕਢਾਈ ਹੈ।
राउंड पे कढ़ाई है, ये मिलेगी आपको 495 ਰੁਪਏ ਦੇ ਵਿੱਚ ਸ਼ਿਫਲੀ।
495 ਜੀ।
ਅਗਲੀ ਆਉਣ ਦੇ ਆਈਟਮਾਂ
ਪ੍ਰਿੰਟ ਆ ਇਹ।
ਲਿਆਓ, ਆਈਟਮਾਂ ਹੋਰ ਮੁੰਡਿਓ ਆਉਣ ਦੇ, ਆਈਟਮਾਂ ਨਹੀਂ ਛੱਡਾ, ਹੋਰ ਲਿਆ ਆਈਟਮਾਂ ਉਹ ਨਹੀਂ ਕੱਢਾ। ਜਿਹੜਾ ਮਾਲ ਕੁਆਂਟੀਟੀ ਦਿਖਾਇਆ ਕਰੋ ਲੋਕਾਂ ਨੂੰ, ਜਿਹੜਾ ਮਾਲ ਆਪਾਂ ਦੇ ਸਕਦੇ ਆ। ਜਿਹੜੇ ਚਾਰ ਪੀਸ ਨੇ ਉਹ ਕੀ ਦਿਖਾਉਣੇ ਹੋ? ਵੀਡੀਓ ਚੱਲੀ ਜਾਂਦੀ, ਖੜੀ ਨਹੀਂ ਹੈਗੀ ਵੀਡੀਓ। ਆਉਣ ਦੋ, ਪਿੰਡ 20 ਬੰਦੇ ਫਿਰਦੇ ਹੋ।
ਡਿਜੀਟਲ ਪ੍ਰਿੰਟ ਆਰੀ ਵਰਕ ਆ ਗਿਆ ਜੀ।
350, ਨਿਬੜ ਗਈ ਗੱਲ ਬਸ।
350।
ਬਸ ਨਿਬੇੜ ਦੀ ਗੱਲ। ਸਾਡੇ ਖੋਲ ਕੇ 350 ਵਿੱਚੋਂ ਜਾ ਕੇ 500 ਦਾ ਚੈਲੰਜ ਨੇ, ਚੈਲੰਜ। ਸਾਰੇ ਪੰਜਾਬ ਦੀ ਰੇਟਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਆ। ਆਰੀ ਵਰਕ ਲੋਕ ਵੇਚਦੇ 500, ਆਉਣ ਦੇ ਭਈਆ ਵੀ ਆਉਣ ਦੇ। ਜੋਰਜੱਟ ਦੇ ਸੈਲੀਬ੍ਰਿਟੀ ਸੂਟ, ਮਾਡਲ ਵਾਲੇ, ਐਕਟਰ ਵਾਲੇ ਪੀਸ, ਬਾਜੂ ਕੱਲੇ ਕੱਲੇ ਪੀਸ ਦੇ ਕੱਢੇ ਹੋਏ ਆ, ਸਾਰੇ ਪੀਸ ਘੈਂਟ ਆ। 4950 ਦੇ 10 ਪੀਸ ਦੇਵਾਂਗੇ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਸਾਰੇ ਪੰਜਾਬ ਦਾ ਚੈਲੰਜ ਆ। ਓਕੇ ਆ। ਹੋਰ ਦਾ ਐਟਮਾਂ,
ਇੱਕ ਆਹ ਮਾਲ ਕਿਵੇਂ ਹੈ ਜੀ?
ਇਹ ਮਾਲ ਤਾਂ ਨਾ ਖਰਾ ਸੋਨਾ, ਖਰਾ ਸੋਨਾ। ਸੂਟ ਸ਼ੁਰੂ ਹੁੰਦੇ ਆ 100 ਰੁਪਏ ਤੋਂ, 100, 120, 225।
ਠੀਕ ਹੈ ਜੀ।
ਇਹ ਨਾ ਜੀ ਮਾਲ ਇਕੱਠਾ ਚੱਕਿਆ ਫੈਕਟਰੀ ਦੇ ਵਿੱਚੋਂ, ਸੈੱਟ ਟੁੱਟੇ ਹੋਏ ਆ, ਸੂਟ ਸਾਰੇ ਮਹਿੰਗੇ ਆ। 225, 350, 395, 425, 495। ਜਿਹੜੇ ਸੂਟ 12-1200 ਵਾਲੇ ਆ, ਉਹ 425 ਚ ਕਹੀ ਜਾਂਦੇ ਆ। ਦੇਣੇ ਦੁਕਾਨਦਾਰਾਂ ਨੂੰ ਇਕੱਠੇ 10 ਪੀਸ ਚੁਕਾਉਣੇ ਆ, ਜਾਂ ਵਿਆਹ ਵਾਲਿਆਂ ਨੂੰ ਜਾਂ ਬੁਟੀਕਾਂ ਵਾਲਿਆਂ ਨੂੰ, ਜਿਹਨਾਂ ਨੇ ਇਕੱਠਾ ਕੁਆਂਟੀਟੀ 'ਚ ਮਾਲ ਚੱਕਣਾਗਾ। ਖੁੱਲੇ ਸੱਦੇ ਹੋਣਗੇ। ਇੱਕ ਦੋ ਵੀ ਸੈਂਪਲ ਹੋਰ ਦਿਖਾ ਦੇ। ਜਿਵੇਂ ਜਾਮ ਜੂਮ ਦੇ ਪੀਸ ਆ ਗਏ ਇਸ ਤਰ੍ਹਾਂ ਦੇ, ਕੋਈ 295, ਕੋਈ 325, ਕੋਈ 250, ਕੋਈ 225।
ਚੱਲ ਕੋਜੀ ਹੈਗੀ ਜੀ।
225 ਰੁਪਏ ਦੇ ਵਿੱਚ ਐ ਦੁਪੱਟੇ ਪੂਰੇ ਘੈਂਟ ਗੱਲਬਾਤ ਆ। ਲਓ ਜੀ, ਸੋ ਰੇਟ ਫ੍ਰੀ ਦੇ ਭਾਅ ਤੇ ਮਾਲ ਚੁਕਾ ਰਹੇ ਆ, ਫ੍ਰੀ ਦੇ ਭਾਅ, ਠੀਕ ਹੈ। ਬਾਰ-ਬਾਰ ਇੱਕੋ ਗੱਲ ਤੇ ਜ਼ੋਰ ਦੇ ਰਹੇ ਆ ਵੀ ਵੀਡੀਓ ਹੈਗੀ ਦੁਕਾਨਦਾਰਾਂ ਵਾਸਤੇ, ਬੁਟੀਕਾਂ ਵਾਲਿਆਂ ਵਾਸਤੇ ਜਾਂ ਵਿਆਹ ਸ਼ਾਦੀਆਂ ਵਾਲਿਆਂ ਵਾਸਤੇ। ਸਟਾਕ ਕਲੀਅਰ ਕਰਨਾਗਾ, ਰੱਖੜੀ ਤੇ ਸਾਰਾ ਮਾਲ ਨਿਬੇੜ ਦੇਣਾਗਾ। ਇਹੋ ਜਿਹੇ ਸੂਟ ਦੇਣੇ ਆ ਘੈਂਟ ਘੈਂਟ, ਰੇਟ ਦੇਣੇ ਆ ਮੁਫਤ ਦੇ, ਫ੍ਰੀ ਦੇ, ਖੁੱਲੇ ਸੱਦੇ ਆ। ਇਸ ਭਾਅ ਤੇ ਵੀ ਅੱਜ ਹੀ ਮਿਲ ਨਹੀਂ ਸਕਦੀ। ਸਾਰੇ ਪੰਜਾਬ ਦਾ ਚੈਲੰਜ ਆ, ਸਾਰੇ ਪੰਜਾਬ ਦਾ ਚੈਲੰਜ ਆ, ਓਪਨ ਚੈਲੰਜ ਆ, ਫ੍ਰੀ ਦੇ ਭਾਅ ਤੇ। ਜਿਹੜੇ ਦੁਕਾਨਦਾਰ ਭੈਣ ਭਰਾਵਾਂ ਨੇ ਸੇਲਾਂ ਲਾਉਣੀਆਂ, ਅੱਗੇ ਸੇਲਾਂ ਅਸੀਂ ਲਵਾਵਾਂਗੇ, ਠੀਕ ਹੈ ਜੀ। ਸਾਡੇ ਸੂਟਾਂ 'ਚੋਂ ਆਰਾਮ ਨਾਲ ਅਸੀਂ 150 200 ਰੁਪਇਆ ਕਮਾ ਸਕਦੇ ਹੋ, ਇਸ ਗੱਲ ਦਾ ਚੈਲੰਜ ਆ। ਸੋ ਸਾਰੇ ਭੈਣ ਭਰਾਵਾਂ ਨੂੰ ਸੱਦੇ ਆ ਜੀ 20 ਦਿਨ ਵਾਸਤੇ। ਭੁੱਲ ਜਾਓ ਹੋਰ ਪੰਜਾਬ ਦੀਆਂ ਦੁਕਾਨਾਂ, ਸਿਰਫ ਇੱਕੋ ਦੁਕਾਨ ਯਾਦ ਰੱਖਣੀ ਆ, Pandta Di Hatti। ਮੇਲੇ ਲਵਾਏ ਹੋਏ ਨੇ ਔਰ ਫਾਇਦੇ ਐਸੇ ਕਰਨੇ ਆ ਵੀ ਦੁਨੀਆ ਯਾਦ ਰੱਖੂਗੀ।
ਮੈਚਿੰਗ ਫੋਇਲ, ਫੋਇਲ ਕਿੰਨਾ ਕੁ ਮਾਲ ਪਿਆਗਾ? ਕਿੰਨੇ ਵਾਲਾ ਰੇਟ ਕੀ ਸੀਗਾ?
425 ਹੈ ਜੀ।
ਆ ਲੈ, ਪੂਰਾ 300 ਲਾ ਦੇ। ਲੈ ਚੱਕ, 300 ਚ ਚੁਕਾ ਦਿਆਂਗੇ। ਠੀਕ ਹੈ ਜੀ। ਰੇਟ ਮੈਂ ਕਹਿੰਦਾ ਕੋਈ ਤੋੜ ਹੀ ਨਹੀਂ ਹੈਗਾ ਰੇਟਾਂ ਦਾ ਜੀ। ਠੀਕ ਹੈ, ਗੱਲ ਇੱਥੇ ਹੀ ਮੁੱਕਦੀ ਆ। ਵੀਡੀਓ ਜਿੰਨੀ ਮਰਜ਼ੀ ਲੰਬੀ ਕਰ ਲਓ, ਉਨੀ ਲੰਬੀ ਕਰ ਲਾਂਗੇ। ਬਸ ਗੱਲ ਇੱਥੇ ਹੀ ਆ ਵੀ ਜਿਹੜੇ ਦੁਕਾਨਦਾਰਾਂ ਨੇ ਫਾਇਦੇ ਕਰਾਉਣਾ ਜੀ, ਇੱਕ ਦੁਕਾਨ ਫਾਇਦਿਆਂ ਵਾਲੀ ਹੈ ਬਸ, ਉਹ Pandta Di Hatti ਹੈ। ਖੁੱਲੇ ਸੱਦੇ ਆ, ਆ ਜਾਓ, ਦੂਜਾ ਮਾਲ ਜਲਦੀ ਲੈ ਕੇ ਆਵਾਂਗੇ।